ਲਓ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਖੇੜੀ ਚਹਿਲਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਸੰਗਰੂਰ, ਬਰਨਾਲੇ ਦੇ ਨੇੜੇ ਹੀ ਆ ਵੈਸੇ ਪਿੰਡ ਇਹ। ਵੱਧ ਜਾਣਕਾਰੀ ਲਵਾਂਗੇ ਆਪਾਂ ਬਰਨ- ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਾਮ ਮੇਰਾ ਬੱਬੂ ਹੈ ਜੀ।
ਪਿੰਡ?
ਪਿੰਡ ਖੇੜੀ ਚਹਿਲਾਂ ਜੀ।
ਜ਼ਿਲ੍ਹਾ?
ਜ਼ਿਲ੍ਹਾ ਸੰਗਰੂਰ ਜੀ।
ਨੇੜੇ ਬਰਨਾਲਾ ਕਿੰਨਾ ਰਹਿੰਦਾ ਬਈ ਤੁਹਾਨੂੰ?
ਬਰਨਾਲਾ ਇੱਥੋਂ ਪੰਦਰਾਂ ਕਿਲੋਮੀਟਰ ਹੈ ਜੀ।
ਸੁਣੋ ਠੀਕ ਹੈ ਜੀ। ਤੇ ਮੱਝ ਦੀ ਜਾਣਕਾਰੀ ਦਿਓ, ਕਿਵੇਂ ਸੂਈ ਸੁਣਾ?
ਇਹ ਤੀਜੇ ਸੂਏ ਹੈ ਜੀ, ਹਜੇ ਹਫ਼ਤੇ ਦੀ ਕੱਚੀ ਆ।
ਠੀਕ ਆ। ਲੋ ਭਰਾ ਚੈੱਕ ਕਰ ਸਕਦੇ ਹੋ, ਹਫਤੇ ਦੀ ਕੱਚੀ ਆ, ਢਿੱਲਾ ਢੁੱਲਾ ਕਰਮ ਵਾਲੇ ਦੇ ਬਹੁਤ ਜ਼ਿਆਦਾ। ਠੀਕ ਹੈ ਜੀ, ਚੈੱਕ ਕਰ ਸਕਦੇ, ਤੋਰ ਦੋ ਭਰਾ। ਲੋ ਜੀ, ਚੰਗੀ ਪਲੀ ਪਲੋਸੀ ਹੈ ਭਰਾ। ਠੀਕ ਹੈ ਜੀ, ਬਾਕੀ ਤੁਹਾਨੂੰ ਦਿਖਾਉਣਾ ਤੋਰਾ ਕਰਮਾਂ ਵਾਲੀ ਦਾ। ਘਰੇਲੂ ਮੱਝ ਆ ਭਰਾ, ਠੀਕ ਹੈ ਨਾ। ਲੋ ਜੀ, ਹਫਤੇ ਦੀ ਕੱਚੀ ਆ। ਲੋ ਜੀ, ਲੋ ਜੀ, ਲੋ ਜੀ, ਮੋੜ ਲਓ ਜੀ। ਲੋ ਜੀ, ਲਾਉਣ ਲੱਗੀ ਕਰਮਾਂ ਵਾਲੀ ਤੇ ਫੇਸ ਬਿਊਟੀ ਚੈੱਕ ਕਰ ਸਕਦੇ ਭਰਾ।
ਇਹ ਮੌਕੇ ਤੇ ਤਿਆਰ ਹੁੰਦੀ ਆ।
ਠੀਕ ਹੈ ਜੀ, ਮੌਕੇ ਦੀ ਬਾਈ ਕਹਿੰਦਾ ਤਿਆਰ ਹੁੰਦੀ ਹੈ। ਠੀਕ ਹੈ ਜੀ, ਲੋ ਜੀ, ਲੋ ਜੀ, ਚੈੱਕ ਕਰ ਸਕਦੇ ਲੇਵਾ ਭਰਾ। ਠੀਕ ਹੈ, ਇਧਰਲੀ ਸਾਈਡ। ਲੋ ਜੀ, ਇਹ ਹੈਗੀ ਦੂਜੀ ਸਾਈਡ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਬਾਈ ਦਾ ਨੰਬਰ ਲਾਵਾਂਗੇ ਸਕਰੀਨ ਤੇ। ਠੀਕ ਹੈ ਜੀ, ਰੇਟ ਬਾਈ ਜੀ ਦਾ?
ਰੇਟ ਫੋਨ ਤੇ ਕਰਾਂਗੇ।
ਠੀਕ ਹੈ ਜੀ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। Okay bye.